ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਪਹੁੰਚ ਗਏ ਹਾਂ ਮੰਡ 'ਚ। ਅੱਜ ਵੇਖੋ ਧੁੰਦ ਕਿੰਨੀ ਪਈ ਹੈ। ਅੱਜ ਫੇਰ ਵੱਢਾਂਗੇ ਝੋਨਾ ਤੇ ਮੈਟ ਨਾਲ ਕੇਰਨ ਦਾ ਕਣਕ। ਅੱਜ ਨਹੀਂ ਕੇਰਨ ਲੱਗੇ, ਦੋ ਤਿੰਨ ਦਿਨ ਹੋ ਗਏ ਉਦਾਂ ਦੇ ਹੁਣ ਹੀ ਨਹੀਂ, ਜਿੱਦਾਂ ਵਲੌਗ ਨਹੀਂ ਆਇਆ। ਉੱਤੇ ਵੱਢਾਂਗੇ ਝੋਨਾ, ਉਹਦੇ ਪਿੱਛੇ ਪਿਆ ਕੰਪਿਊਟਰ ਕਰਾਇਆ ਜੀ ਟਰੈਕ ਖਲੋਤਾ ਅੱਜ ਇੱਥੇ। ਹੁਣ ਪੀਨੇ ਚਾਹ, ਫਿਰ ਕਰਦੇ ਟਰੈਕਟਰ ਸਟਾਰਟ ਸਾਰੇ। ਹੁਣ ਕਰ ਲਏ ਟਰੈਕਟਰ ਸਟਾਰਟ, ਫਿਰ ਪਾਤਾ ਤੇਲ, ਬਾਕੀ ਅੱਜ ਵੀ ਪਾਉਂਦੇ ਹੁਣ। ਅੰਦਰ ਕਰਨ ਲੱਗੇ ਗਰੀਸ ਕ੍ਰਾਸ ਨੂੰ।
ਗਰੀਸ ਕਰਦੇ ਲੱਗੇ ਹੁਣ ਤੇ ਗਰੀਸ ਤੋਂ ਬਿਨਾਂ ਨਾ ਸੰਦ ਚਲਾਇਆ ਕਰੋ। ਸਾਰੀ ਦਿਹਾੜੀ ਕਰਾਸ ਹੀਟ ਹੋ ਜਾਂਦੇ ਆ, ਲਾਲ ਹੋ ਜਾਂਦੇ ਆ, ਨੁਕਸਾਨ ਜ਼ੋਰ ਬਹੁਤਾ ਲੱਗਦਾ।
ਫਿਰ ਨੁਕਸਾਨ ਹੋ ਜਾਂਦਾ,
ਇਹਨਾਂ ਨੂੰ ਮੈਂ ਬੱਚਿਆਂ ਨੂੰ ਵੀ ਆਖਿਆ ਵੀ ਤੁਸੀਂ ਨਾ ਕਰਿਆ ਕਰੋ ਇਦਾਂ, ਨਾ ਕਾਹਲੇ ਨਾ ਪਿਆ ਕਰੋ, ਦੋ ਮਿੰਟਾਂ ਨਾਲ ਕੁਛ ਨਹੀਂ ਹੁੰਦਾ।
ਓਹੋ।
ਆਹ ਦੋ ਮਿੰਟ ਲੱਗੇ ਹੁਣ।
ਹਾਂਜੀ, ਹੁਣ ਆਪਾਂ ਸਾਰੀ ਮਸ਼ੀਨ ਨੂੰ ਕਰ ਦੇਣੀ ਇੱਕ ਵਾਰੀ ਗਰੀਸ।
ਜਿਆਦੀ ਗੱਲ ਆ ਗਲਵਸ ਲੈਵੇ ਬੰਦਾ ਵੀ ਹੱਥ ਨਹੀਂ ਲਿਬੜਦੇ।
ਹੱਥ ਨਹੀਂ ਲਿਬੜਦੇ ਗਲਵਸ ਨਾਲ।
ਆਵੇ ਗਲਵਸਾਂ ਨਾਲ ਬਹੁਤ ਵਧੀਆ ਕੰਮ ਆ ਗਲਵਸਾਂ ਨਾਲ। ਆ ਵੀ ਹੁਣ ਸਾਰੇ ਨਿੱਪਲਾਂ 'ਚ ਆਪਾਂ ਗਰੀਸ ਕੱਢ ਦੇਣੀ ਆ।
ਇਹ ਆ ਮੈਸ਼ੀ ਉਹਦਾ ਸੁਪਰ ਸੀਡਰ ਸਾਢੇ ਅੱਠ ਫੁੱਟਾ,
ਸਾਢੇ ਅੱਠ
ਇਹ ਸਾਢੇ ਅੱਠ ਫੁੱਟਾ।
ਇੱਧਰ ਖੀਚਰ ਇੱਧਰ ਸਾਰੇ ਬੈਰਿੰਗਾਂ 'ਚੋਂ ਗਰੀਸ ਕੱਢ ਦੇਣੀ ਆਪਾਂ।
Machinery of the year. ਗਰੀਸ ਤੇ ਜ਼ਰੂਰੀ ਕਰਨੀ। ਦੇਖ
ਗਲਾਸਾਂ ਵੀ ਕੱਢ
ਅੰਦਰ ਮਾਰੀ ਜਾਂਦਾ ਕੱਪੜਾ ਟਰੈਕਟਰ। ਤਿੰਨ ਸੌ ਪੰਜ ਫੇਰ ਨਹੀਂ ਸਟਾਰਟ ਹੋਇਆ, ਇਹਦੀ ਬੈਟਰੀ ਰੱਖਣੀ ਪੈਣੀ ਹੁਣ। ਇਹ ਚੱਲੇ ਆ ਕਣਕ ਕੇਰਨ ਹੁਣ। ਆਪਾਂ ਖੜਦੇ ਟਰਾਲੇ ਪਾ ਕੇ ਦੋਵਾਂ ਮਗਰ। ਅੰਦਰ ਆਲੂ ਵਾਲੀ ਲੈ ਲਈ ਆਪਾਂ ਇੱਕ ਹੋਰ ਮਸ਼ੀਨ। ਚੱਲੇ ਆ ਵੱਢਣ ਹੁਣ ਝੋਨਾ। ਸੱਤ ਸੌ ਪੰਜਾਹ ਪਿੱਛੇ ਪਾਈਆਂ ਡਰਿੱਲਾਂ, ਸਾਫ ਸੂਫ ਕਰਨ ਦਾ ਹਲੇ। ਚੱਲਦੇ ਝੋਨਾ ਵੱਢਣ, ਮਸ਼ੀਨ ਚੱਲ ਗਈ ਪਹਿਲਾਂ। ਇਹਦਾ ਬੈਂਪਰ ਵੱਜਾ। ਵੱਢਦੇ ਅੱਜ ਫੇਰ ਝੋਨਾ।
ਪਾਤਾ ਗੇੜਾ ਮਸ਼ੀਨ ਨੂੰ। ਤਾਂ ਇੱਧਰ ਵੀ ਗਿੱਲਾ ਵਾਵਾ, ਇੱਥੇ ਤੇ ਘੱਟ, ਉਹ ਪਰਲੇ ਪਾਸੇ ਜਾ ਕੇ ਜ਼ਿਆਦਾ ਗਿੱਲਾ ਹੋ ਜਾਂਦਾ। ਚਲੋ ਵੇਖਦੇ ਕੀ ਬਣਦਾ ਫਿਰ। ਇੱਕ ਵਿੱਚ ਕਾਰੋਂ ਜੇ ਝੋਨਾ ਡਿੱਗਾ, ਉੱਥੇ ਜਾ ਕੇ ਖਲਾਰ ਪੈ ਜਾਂਦੀ ਹੈ। ਉਹ ਬਾਕੀ ਵੇਖਦੇ ਆ, ਉਹ ਇੱਕ ਟਾਇਰ ਪਈ ਜਾਂਦਾ ਹੁਣ ਤੇ ਇੱਕ ਪੈਂਦਾ ਨਹੀਂ ਆ। ਲੱਗ ਪਿਆ ਪੈਣ ਪਹਿਲਾ ਟੈਂਕਰ। ਚੱਲੀ ਜਾਂਦੀ ਆ ਮਸ਼ੀਨ। ਹਾਂ, ਇੱਧਰ ਤਾਂ ਨਹੀਂ ਗਿੱਲਾ, ਪਰਲੇ ਪਾਸੇ ਦਾ ਗਿੱਲਾ, ਟਾਇਰ ਤੋਂ ਪਤਾ ਲੱਗ ਗਿਆ ਨਾ ਮਸ਼ੀਨ। ਦੂਜਾ ਟੈਂਕਰ ਲੱਗ ਪਿਆ ਪੈਣ ਟਰਾਲੇ 'ਚ। ਉਹ ਬੰਨ ਤੱਕ ਆ ਝੋਨਾ। ਅੱਧਾ ਘੇਰਾ ਵੱਢਿਆ ਪਹਿਲਾਂ, ਉਹ ਵੀ ਜਿੱਥੇ ਮਸ਼ੀਨ ਨਹੀਂ ਤੁਰਦੀ ਆ। ਤੀਜਾ ਟੈਂਕਰ ਲੱਗ ਪਿਆ ਵਾ ਪੈਣ ਹੁਣ। ਇੱਧਰ ਆ ਗਿਆ ਛੇ ਸੌ ਪਚਵੰਜਾ। ਮਸ਼ੀਨ ਥੋੜੀ ਔਖੀ ਤੁਰਦਾ ਹੀ, ਥਾਂ ਵਾਵਾ ਗਿੱਲਾ ਥੱਲੇ। ਆ ਗਿਆ ਟਰੈਕਟਰ। ਅੱਜ ਹਵਾ ਹੀ ਵਾਹ ਵਗੀ ਜਾਂਦੀ। ਆਹ ਵੀ ਗਿੱਲਾ ਵਾ, ਇਹ ਥੋੜਾ ਘੱਟ ਗਿੱਲਾ ਵਾ ਇੱਥੇ। ਅੱਗੇ ਵੇਖੋ ਕੀ ਬਣਦਾ। ਆ ਗਿਆ ਛੇ ਸੌ ਪਚਵੰਜਾ ਵੀ। ਆਹ ਪਹਿਲਾ ਟਰਾਲਾ ਭਰਨ ਦਾ ਛੇ ਸੌ ਪੰਜ ਵਾਲਾ, ਉਧਰ ਚੱਲੀ ਜਾਂਦੀ ਆ ਮਸ਼ੀਨ। ਹਾਂਜੀ, ਇੱਧਰ ਇੱਕ ਥਾਂ ਕਿੰਨਾ ਗਿੱਲਾ, ਮਸ਼ੀਨ ਸਲਿੱਪ ਹੀ ਮਾਰੀ ਜਾਂਦੀ।
ਕਈ ਥਾਵਾਂ ਜਿੱਥੇ ਪੱਕਾ ਆ ਜਾਂਦਾ ਉੱਥੇ ਤੁਰੀ ਜਾਂਦੀ, ਉੱਦਾਂ ਸਲਿੱਪਾਂ ਮਾਰੀ ਜਾਂਦੀ ਆ। ਦੇਖੋ ਕਿੱਦਾਂ ਸਲਿੱਪਾਂ ਮਾਰਦੀ। ਆਹ ਵੇਖੋ ਕਿੰਨਾ ਗਿੱਲਾ ਥਾਂ। ਅੱਗੇ ਝੋਨਾ ਵੀ ਡਿੱਗਾ ਵਾ ਤੇ ਕੰਮ ਦੋਵੇਂ ਰਲ ਜਾਂਦੇ ਆ। ਵੇਖੋ ਉੱਤੇ ਆਪਣਾ ਟਰੈਕਟਰ। ਇਹ 'ਚ ਕਲੱਚ ਪਲੇਟ ਆਪਾਂ ਫਰੀਆਂ ਵਾਲੀ ਪਾਈ ਤਦ ਕਰਕੇ ਤੁਰੀ ਜਾਂਦੀ, ਜਿਹੜੇ ਸਿੰਪਲ ਦੂਜੀ ਹੁੰਦੀ ਆ ਉਹਦੇ ਨਾਲ ਤੇ ਸਲਿੱਪ ਵੀ ਨਹੀਂ ਮਾਰਦੀ ਉਹ, ਥੋੜੇ ਚਿਰ 'ਚ ਹੀ ਗਾਂਹ ਗਾਂਹ ਕਰਦਾ ਪੈਂਦੀ ਆ। ਆ ਫਰੀਆਂ ਵਾਲੀ ਕਾਮਯਾਬ ਉਹਦੇ ਨਾਲ ਕਲੱਚ ਪਲੇਟ। ਹਾਂਜੀ, ਪਰ ਚੱਲਿਆ ਟਰਾਲਾ, ਅੰਦਰ ਚੱਲੀ ਜਾਂਦੀ ਆ ਮਸ਼ੀਨ। ਹੁਣ ਮਸ਼ੀਨ ਥੋੜ੍ਹੀ ਲੇਟ ਚੱਲਦੀ ਆ ਧੁੰਦ ਦਾ ਕਰਕੇ, ਧੁੰਦ ਜਾਂਦੀ ਆ ਪੈ ਤੇ ਫਿਰ ਮਸ਼ੀਨ ਲੇਟ ਚੱਲਦੀ ਥੋੜ੍ਹੀ, ਤੇ ਸ਼ਾਮਾਂ ਨੂੰ ਛੇਤੀ ਬੰਦ ਹੋ ਜਾਂਦੀ, ਝੋਨਾ ਫਿਰ ਥੋੜ੍ਹਾ ਵੱਢਿਆ ਜਾਂਦਾ ਹੁਣ। ਤਿੰਨ ਚਾਰ ਟਰਾਲੇ ਮਸਾਂ ਭਰਦੀ ਹੁਣ ਦਿਹਾੜੀ ਦੇ। ਪਹਿਲਾਂ ਜ਼ਿਆਦਾ ਵੱਢ ਜਾਂਦੀ ਸੀ ਝੋਨਾ, ਹੁਣ ਥੋੜ੍ਹਾ ਘੱਟ ਕਿਉਂਕਿ ਸਿੱਲ ਪੈ ਜਾਂਦੀ ਛੇਤੀ ਫਿਰ ਸ਼ਾਮਾਂ ਨੂੰ ਵੀ। ਤੇ ਹੁਣ ਤੜਕੇ ਵੇਲੇ ਬਾਰਾਂ ਕੁ ਵਜੇ ਚੱਲਦੀ, ਅੱਗੇ ਚੱਲ ਪੈਂਦੀ ਸਾਢੇ ਕੁ ਦਸ ਗਿਆਰਾਂ ਵਜੇ। ਜੇ ਪਹਿਲਾਂ ਚਲਾਉਂਦੇ ਹਾਂ ਤੇ ਫਿਰ ਉੱਥੇ ਜਾ ਕੇ ਆੜ੍ਹਤ 'ਤੇ ਮੋਇਸਚਰ ਬੜਾ ਆ ਜਾਂਦਾ, ਫਿਰ ਉਹ ਤੋਲਦੇ ਨਹੀਂ ਆ ਛੇਤੀ ਸਿੱਲ ਦਾ ਕਰਕੇ, ਕਿਉਂਕਿ ਜਦੋਂ ਸਿੱਲ 'ਚ ਵੱਢੀਏ ਫਿਰ ਮੋਇਸਚਰ ਜ਼ਿਆਦਾ ਆ ਜਾਂਦਾ ਵਾ। ਲੱਗ ਪਿਆ ਪੈਣ ਟੈਂਕਰ।
ਕਹੀ ਚੁੱਕ ਲਈਏ, ਥੱਲੇ ਨਾ ਆ ਜਾ। ਚੱਲੀ ਜਾਂਦੀ ਆ ਮਸ਼ੀਨ ਆਪਣੀ। ਸੱਤ ਸੌ ਪੰਜਾਹ ਵੀ ਲੈ ਜਾਂਦਾ ਟਰਾਲਾ ਬਾਈ, ਟਰਾਲਾ ਵੀ ਭਾਰੀ ਆ। ਲੱਗ ਪਿਆ ਵਾ ਪੈਣ ਪਹਿਲਾ ਟੈਂਕਰ ਆ ਟਰਾਲੇ 'ਚ, ਵੱਢਿਆ ਚੱਲਾ ਵੀ ਘੇਰਾ।
Thank you.
ਵੱਢੀ ਜਾਂਦੇ ਆ ਝੋਨਾ। ਇੱਕ ਟਰਾਲਾ ਉਹ ਭਰਿਆ ਖਲੋਤਾ, ਇੱਕ ਬੈਕ ਤੇ ਢੱਕ ਕੇ ਆਏ ਆ ਤੇ ਉੱਧਰ ਕਣਕ ਗੇਰ ਦਿੰਦਾ ਸੱਤ ਸੌ ਪਚਵੰਜਾ ਨੂੰ। ਧੁੱਪ ਜੀ ਨਹੀਂ ਚੜ੍ਹਦੀ ਹੁਣ, ਤਾਂ ਕਰਕੇ ਮਸ਼ੀਨ ਭੱਜਦੀ ਨਹੀਂ ਥੋੜ੍ਹੀ ਥੋੜ੍ਹੀ, ਛੋਟੇ ਗੇਅਰ 'ਚ ਹੀ ਚੱਲਦੀ ਆ। ਇੱਧਰ ਵੇਖੋ ਰੇਡੀਅਲ ਟਾਇਰ 'ਚ ਕਿੰਨੀ ਖੱਲੀ ਪੈਂਦੀ। ਵੀਡੀਓ ਵੀ ਥੋੜ੍ਹਾ ਘੱਟ ਬੜਾ ਲੱਗਦਾ ਉੱਦਾਂ। ਰੇਡੀਅਲ ਟਾਇਰ 'ਚ ਖੱਲੀ ਆਮ ਨਾਲੋਂ ਜ਼ਿਆਦਾ ਪੈਂਦੀ ਹੈ। ਇੱਧਰ ਚੱਲੀ ਜਾਂਦੀ ਹੈ ਮਸ਼ੀਨ।
ਦੂਜੇ ਸੱਤ ਸੌ ਪੰਜਾਹ ਨਾਲ ਕੇਰਨ ਦਾ ਕਣਕ। ਇੱਕ ਟਰਾਲਾ ਬੈਗ ਤੇ ਖਲੋਤਾ ਤੇ ਇੱਕ ਉਹ ਖਲੋਤਾ ਭਰ ਕੇ। ਹੁਣ ਕੱਲ੍ਹ ਹੀ ਲਾ ਕੇ ਆਵਾਂਗੇ ਵੀ ਬਾਅਦ ਚੋਂ ਤੇ ਮਸ਼ੀਨ ਚੱਲਣੀ ਨਹੀਂ ਫਿਰ। ਹਾਂਜੀ, ਵੱਢਿਆ ਚੱਲਿਆ ਘੇਰਾ ਪੂਰਾ, ਦਸ ਕਿੱਲੇ ਥਾਂ ਸੀਗਾ ਘੇਰਾ ਪੂਰਾ। ਛੇ ਸੌ ਪੰਜ ਵੀ ਆ ਗਿਆ ਤਾਂ ਡਾਲੇ ਦੀ ਗੁੱਲੀ ਨਿਕਲ ਗਈ ਆ, ਧੱਕ ਕੇ ਪਾਵਾਂਗੇ ਪੈਂਪਰ ਨਾਲ। ਬਸ ਉਹ ਇੱਕੋ ਥੋੜ੍ਹੀ ਰਹਿ ਗਈ ਉਹ। ਇਹ 'ਚੋਂ ਪਹਿਲਾਂ ਵੱਢਿਆ ਸੀ ਥਾਂ ਤਿੰਨ ਕੁ ਕਿੱਲੇ, ਉਹ ਘੇਰਾ ਜ਼ਿਆਦਾ ਥੋੜ੍ਹਾ ਜਿਹਾ। ਹੁਣ ਉੱਥੋਂ ਲੈ ਕੇ ਤੇ ਉਹ ਪਰਲੀ ਵੱਟ ਤੱਕ ਹੁਣ ਵੱਢਿਆ, ਇੱਥੇ ਛੇ ਸੌ ਪਚਵੰਜਾ ਖਲੋਤਾ। ਹੁਣ ਪਾਉਂਦੇ ਆ ਗੁੱਲੀ। ਪਰ ਚੱਲਿਆ ਬਈ ਟਰਾਲਾ, ਹੁਣ ਦਾ ਹੀ ਡੰਗਰ ਪੈਣਾ। ਫੇਰ ਹੁਣ ਵੇਹਨੇ ਵੱਢਣਾ ਕਿ ਨਹੀਂ ਹੋਰ ਝੋਨਾ। ਹੋ ਗਿਆ ਸੱਤ ਸੌ ਪੰਜਾਹ ਵੱਟ ਤੇ। ਇੱਧਰ ਖੁੱਬ ਗਿਆ ਵਾ ਟਰਾਲਾ, ਥਾਂ ਜ਼ਿਆਦਾ ਕੀਤਾ।
ਯਾਰ ਮੈਂ ਲਿਆਂਦਾ ਬੜਾ ਹੌਲੀ ਹੌਲੀ, ਮੈਂ ਕਿਹਾ ਨਿਕਲ ਜੂਗਾ।
ਇਹ ਉੱਥੋਂ ਚੜਾ ਲੈਣਾ ਸੀ ਨਾ ਤੂੰ। ਆਉਂਦਾ ਆ ਕੇ ਵੇਹਨੇ ਫੱਟੀ ਇੱਕ ਵਾਰੀ। ਥਾਂ ਜ਼ਿਆਦਾ ਕਿੱਲਾ ਥੱਲੇ ਤੇ ਇੱਕ ਅੱਗੇ ਆ ਵੱਟ ਕਰ ਕਰਕੇ ਨਹੀਂ ਨਿਕਲ। ਕੱਢਣ ਲੱਗੇ ਆ ਟਰਾਲਾ ਪਾਲੇ ਦੋਵੇਂ। ਇਹ ਇਸ ਚੋਬਰ ਤੇ ਕੰਮ ਹੈ ਜਸ਼ਨ ਦੇ। ਪਾਲੇ ਟਰੈਕਟਰ ਆਪਾਂ ਦੋਵੇਂ। ਮਸ਼ੀਨ ਦਿੱਤੀ ਆਪਾਂ ਟੱਕ। ਅੱਜ ਦੇ ਦਿਨ ਦੀ ਝੋਨਾ ਵੱਢਣ ਦੀ ਸਮਾਪਤੀ। ਤੇ ਟਰਾਲੇ ਭਰ ਗਏ ਆਪਣੇ ਤਿੰਨ। ਹੁਣ ਡਾ ਚੱਲਦੇ ਆਂ ਬੈਕ ਤੇ ਡੱਕਾਂਗੇ ਮਸ਼ੀਨ। ਇੱਕ ਟਰਾਲਾ ਉਹ ਉੱਥੇ ਖਲੋਤਾ ਬੈਕ ਤੇ ਦੂਜੀ ਤੇ। ਪਹੁੰਚ ਗਏ ਆ ਬੈਕ ਤੇ, ਡੱਕ ਤੇ ਟਰੈਕਟਰ ਆਪਾਂ ਸਾਰੇ। ਛੇ ਸੌ ਪੰਜਾਹ ਪਿੰਡ ਲੈ ਗਏ, ਪਰਲੇ ਮੰਡ ਵਾਲੀ ਪੈਲੀ ਹੋਣੀ।